सदस्य लेती हूँ। मैं ईश्वर कर विधि द्वारा स्थापित करती हूँ।
ਕੁਛ ਕੁ ਦਿਨ ਪਹਿਲਾਂ ਨਾ ਇੱਕ ਉਹ ਸੀਗਾ, ਕੁਛ ਕੁ ਦਿਨ ਪਹਿਲਾਂ ਨਾ ਇੱਕ ਮੈਂ ਨਿਊਜ਼ ਦੇਖ ਰਿਹਾ ਸੀ, ਉਹਦੇ ਵਿੱਚ ਦੱਸ ਰਹੇ ਸੀ ਕਿ ਵੀ ਪੰਜਾਬ ਦੇ ਜਿਹੜੇ ਐਲ ਐਮ ਐਲ ਏ ਸਾਹਿਬ ਨੇ ਉਹ ਕਿੰਨੇ ਕੁ ਪੜ੍ਹੇ ਲਿਖੇ ਨੇ, ਤੇ ਕੋਈ ਦਸਵੀਂ ਸੀ, ਕੋਈ ਬਾਰ੍ਹਵੀਂ ਸੀ, ਕੋਈ ਅੱਠਵੀਂ ਸੀ। ਹੁਣ ਇਹ ਨਹੀਂ ਪਤਾ ਵੀ ਪਾਸ ਸੀ ਕਿ ਫੇਲ ਸੀ। ਇਹ ਚਲੋ ਆਪਾਂ ਉਸ ਉਸ ਪਾਸੇ ਨਹੀਂ ਜਾਂਦੇ ਆਪਾਂ, ਕਿਉਂਕਿ ਇਹ ਫੇਰ ਵੀ ਜੇ ਅੱਠ ਵੀ ਪੜ੍ਹਿਆ ਨਾ ਬੰਦਾ, ਉਹ ਹਿੰਦੀ ਪੰਜਾਬੀ ਪੜ੍ਹ ਲੂਗਾ। ਪਰ ਆਹ ਇੱਕ ਵੀਡੀਓ ਤੁਸੀਂ ਦੇਖੀ ਹੋਊਗੀ, ਬਹੁਤ ਵਾਇਰਲ ਹੁੰਦੀ ਹੋਈ, ਵਿਧਾਨ ਸਭਾ ਦੇ ਵਿੱਚ ਇੱਕ ਬੀਬੀ ਜੀ ਸਤਿਕਾਰਯੋਗ, ਉਹ ਪੜ੍ਹ ਰਹੇ ਆ, ਸ਼ਪਥ ਲੈ ਰਹੇ ਆ, ਤੇ ਉਹ ਹਿੰਦੀ 'ਚ ਪੜ੍ਹ ਕੇ ਸ਼ਪਥ ਲੈ ਰਹੇ ਆ, ਕੋਈ
मैं विधानसभा के सदस्य निर्वाचन हुई हूँ, निर्वाचित हुई हूँ। मैं ईश्वर से शपथ लेती हूँ। मैं ईश्वर कर विधि।
ਬੜੀ ਹਾਈ ਫਾਈ ਲੈਂਗੁਏਜ ਵੀ ਨਹੀਂ ਪੜ੍ਹ ਰਹੇ ਉਹ, ਕਾਮਨ ਲੈਂਗੁਏਜ ਜਿਹੜੀ ਹਿੰਦੀ ਸਾਰਿਆਂ ਨੂੰ ਆਉਂਦੀ ਹੁੰਦੀ ਹੈ ਮੋਸਟਲੀ ਪੜ੍ਹਦੀ, ਜਾਂ ਦੋ ਚਾਰ ਪੰਜ ਕਲਾਸਾਂ ਵੀ ਪੜ੍ਹਿਆ ਬੰਦਾ ਤਾਂ। ਇਹ ਉਹ ਨਾਲ ਦੀ ਨੂੰ ਹੁੱਜ ਮਾਰ ਕੇ ਕਹਿ ਰਿਹਾ ਵੀ ਬੋਲ ਤੂੰ ਕੀ ਲਿਖਿਆ, ਮੈਂ ਪੜ੍ਹ ਕੇ ਮੈਂ ਵੀ ਬੋਲਦਾ ਤੇਰੇ ਮਗਰ ਮਗਰ ਬੋਲਦਾ। ਆਪ ਤੋਂ ਤਾਂ ਪੜ੍ਹਿਆ ਨਹੀਂ ਜਾ ਰਿਹਾ, ਕੁਛ ਹੋਰ ਹੀ ਪੜ੍ਹੀ ਜਾਂਦੇ ਆ ਉਹ। ਤੇ ਤੁਸੀਂ ਆਪ ਹਿਸਾਬ ਲਾ ਲਓ ਵੀ ਜਿਹੜੇ ਦੇਸ਼ ਦੇ ਵਿੱਚ ਇਹੋ ਜਿਹੇ ਲੀਡਰਾਂ ਨੂੰ ਆਪਾਂ ਵੋਟਾਂ ਪਾ ਕੇ ਜਿਤਾ ਦਿੰਦੇ ਆ, ਅੱਠਵੀਂ, ਨੌਵੀਂ, ਦਸਵੀਂ, ਬਾਰ੍ਹਵੀਂ ਵਾਲਿਆਂ ਨੂੰ, ਤੇ ਉਹ ਮੁੜ ਕੇ ਮੰਤਰੀ ਬਣਦੇ ਆ, ਸਿਹਤ ਮੰਤਰੀ ਬਣ ਗਿਆ ਕੋਈ, ਕੋਈ ਫਾਈਨਾਂਸ ਮਿਨਿਸਟਰ ਬਣ ਗਿਆ, ਫਿਰ ਉਹ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਸਿਹਤ ਨੂੰ ਤੇ ਫਾਈਨਾਂਸ ਨੂੰ ਹੈਂਡਲ ਕਰਨਗੇ ਕਿਵੇਂ, ਜਦੋਂ ਉਹਨਾਂ ਨੂੰ ਪਤਾ ਹੀ ਕੁਛ ਨਹੀਂਗਾ, ਸ਼ਬਦ ਤਾਂ ਪੜ੍ਹਦੀ ਨਹੀਂ ਆਉਂਦੀ ਉਹਨਾਂ ਨੂੰ। ਫਿਰ ਇਹ 'ਚ ਗਲਤੀ ਉਹਨਾਂ ਦੀ ਨਹੀਂ, ਗਲਤੀ ਆਪਣੀ ਹੈ ਜਿਹੜੇ ਵੋਟ ਪਾਉਣ ਜਾਂਦੇ ਆ, ਲਾਈਨਾਂ 'ਚ ਅਲੱਗ ਅਲੱਗ ਵੋਟ ਪਾਉਣੇ ਆ, ਉਹ ਪੜ੍ਹੇ ਲਿਖੇ ਆ ਇਸ ਮਾਮਲੇ 'ਚ, ਆਪਾਂ ਅਨਪੜ੍ਹ ਆ ਜਿਹੜੇ ਆਪਾਂ ਉਹਨਾਂ ਦੇ ਮਗਰ ਲੱਗਦੇ ਆ। ਗਲਤੀ ਹੈ ਨਹੀਂ ਇਸ ਚੀਜ਼ ਦੇ ਵਿੱਚ ਕਿਸੇ ਦੀ ਵੀ, ਆਪਾਂ ਕਹਿ ਨਹੀਂ ਸਕਦੇ ਉਹਨਾਂ ਨੂੰ ਵੀ ਇਹ ਗਲਤ ਹੈ। ਉਹਨਾਂ ਦਾ ਉਹਦੇ ਕਹਿਣ ਨੂੰ ਦਬੜੂ ਕੁਛ ਨੂੰ ਚੱਲਦਾ, ਉਹ ਚਲਾਈ ਜਾਂਦੇ ਆ। ਹੁਣ ਕਿਵੇਂ ਵੀ ਆ, ਉਹਨੇ ਸ਼ਬਦ ਟੁੱਟੀ ਭੱਜੀ ਪੜ੍ਹਤੀ, ਉਹ ਐਲ ਐਮ ਐਲ ਏ ਬਣ ਗਈ। ਐਮ ਐਲ ਏ ਹੁੰਦਾ ਵੈਸੇ ਤਾਂ ਚਲੋ, ਪਰ ਉਹਨਾਂ ਲਈ ਐਲ ਐਮ ਐਲ ਏ ਲਈ ਹੁੰਦੀਆਂ ਇਹ, ਉਹ ਬਣ ਗਈ ਉਹ, ਠੀਕ ਹੈ। ਤੇ ਉਹ ਹੁਣ ਉਹਦੀਆਂ ਤਨਖਾਹਾਂ ਵੀ ਲਊਗੀ, ਭੱਤੇ ਵੀ ਲਊਗੀ, ਪੈਨਸ਼ਨਾਂ ਵੀ ਲਊਗੀ, ਸਾਰੇ ਮੌਜ ਕਰੂਗੀ, ਜਾਣੀ ਕਿ ਉਹਦੇ ਉਹਦੇ ਐਂ ਲਓ ਵੀ ਅਗਲੀ ਪਿਛਲੀ ਪੀੜ੍ਹੀ ਸਭ ਸੈੱਟ ਹੈ, ਦਾਦੇ ਉਹ ਦੋਤੇ ਪੋਤੇ ਸਭ ਸੈੱਟ ਹੈ, ਹੁਣ ਉਹਨੂੰ ਕੋਈ ਟੈਨਸ਼ਨ ਨਹੀਂ ਹੈ। ਇਹ ਹਾਲ ਆ ਆਪਣੇ ਵੋਟਰਾਂ ਦਾ, ਵੋਟਰਾਂ ਦਾ ਹਾਲ ਹੀ ਕਹੂੰਗਾ ਮੈਂ। ਇਹ ਨੇਤਾ ਮਾ ਨੇਤਾ ਦੇਖੋ, ਜੇ ਮੇਰੀ ਦੁਕਾਨਦਾਰੀ ਚੱਲਦੀ ਹੈ ਮੈਂ ਤਾਂ ਚਲਾਊਂਗਾ, ਉਹੀ ਕੰਮ ਉਹਨਾਂ ਦਾ ਵੀ ਜਿਹੜੇ ਦੁਕਾਨਦਾਰੀ ਚੱਲਦੀ ਉਹ ਚਲਾਉਂਦੇ ਆ। ਦੁਕਾਨਦਾਰ ਵੀ ਇੱਕ ਹਿਸਾਬ ਨਾਲ ਵੀ ਚੱਲ ਵੋਟਾਂ ਲੈ ਲਈਆਂ ਤੇ ਚਲੋ ਹੁਣ ਬਸ ਠੀਕ ਆ, ਓਕੇ ਆ, ਬਾਕੀ ਗਾਹਾਂ ਵਾਲੇ ਗੱਲ ਆਪਾਂ ਕਾਹਤੋਂ ਪਬਲਿਕਲੀ ਇਹ ਨਹੀਂ ਕਹਿਣੀ ਆ ਵੀ ਗਾਂਹ ਕੀ ਕਰਨਾ ਹੁੰਦਾ, ਉਹ ਪਤਾ ਹੀ ਆ ਸਭ ਨੂੰ।